ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Ajit Slai kdai channel ਵਿੱਚ। ਅੱਜ ਆਪਾਂ ਤੁਹਾਨੂੰ ਬਾਜੂ ਡਿਜ਼ਾਈਨ ਬਾਰੇ ਦੱਸਾਂਗੇ। ਪਹਿਲਾਂ ਆਪਾਂ ਇਸ ਤਰ੍ਹਾਂ ਸਿੰਪਲ ਬਾਜੂ ਦੀ ਕਟਾਈ ਕਰ ਲੈਣੀ ਹੈ। ਫਿਰ ਆਪਾਂ ਇਹਨੂੰ ਉੱਪਰ ਵਾਲੀ ਸਾਈਡ ਤੋਂ ਇਸ ਤਰ੍ਹਾਂ ਸੈਂਟਰ 'ਚੋਂ ਵੀ ਕੱਟ ਲੈਣਾ ਹੈ। ਇਹਦੇ ਇਸ ਤਰ੍ਹਾਂ ਆਪਾਂ ਦੋ ਪੀਸ ਕਰ ਲੈਣੇ ਹੈ। ਇਸ ਤਰ੍ਹਾਂ ਕੱਟਣ ਤੋਂ ਬਾਅਦ ਨਿਸ਼ਾਨ ਲਗਾਵਾਂਗੇ। ਇੱਥੇ ਆਪਾਂ ਦੋ ਇੰਚ ਦਾ ਨਿਸ਼ਾਨ ਲਾਵਾਂਗੇ ਪਹਿਲਾਂ ਇੱਥੋਂ। ਇੱਥੋਂ ਆਪਾਂ ਚਾਰ ਚਾਰ ਇੰਚ ਦੇ ਨਿਸ਼ਾਨ ਲਗਾਵਾਂਗੇ ਇਸ ਤਰ੍ਹਾਂ। ਇੱਥੋਂ ਆਪਾਂ ਇੱਕ ਇੰਚ ਦਾ, ਇੱਥੋਂ ਫਿਰ ਆਪਾਂ ਚਾਰ ਇੰਚ ਦਾ ਲਗਾਵਾਂਗੇ। ਇਹ ਨਿਸ਼ਾਨ ਲਗਾਉਣ ਤੋਂ ਬਾਅਦ ਹੁਣ ਆਪਾਂ ਇਹਦੇ ਜਿਹੜੇ ਆਪਾਂ ਨਿਸ਼ਾਨ ਲਗਾਏ ਆ, ਇੱਥੇ ਆਪਾਂ ਸਿਲਾਈ ਲਗਾਉਣੀ ਆ। ਜਿਹੜੀ ਆਹ ਜਗ੍ਹਾ ਇੱਥੇ ਆਪਾਂ ਸਿਲਾਈ ਨਹੀਂ ਲਗਾਉਣੀ, ਇੱਥੇ ਇੱਥੇ ਸਿਲਾਈ ਲਗਾਵਾਂਗੇ ਆਪਾਂ। ਇਹਨਾਂ ਨਿਸ਼ਾਨ ਇੱਥੇ ਸਿਲਾਈ ਲਗਾਉਣ ਤੋਂ ਬਾਅਦ ਹੁਣ ਆਪਾਂ ਬਾਂਹ ਨੂੰ ਇਸ ਤਰ੍ਹਾਂ ਸਿੱਧੀ ਸਾਈਡ ਕਰ ਲੈਣੀ ਹੈ ਇਹਦੀ ਇਸ ਤਰ੍ਹਾਂ। ਹੁਣ ਆਪਾਂ ਇਹਦੇ ਇੱਥੇ ਕੱਚੀ ਸਿਲਾਈ ਲਗਾਵਾਂਗੇ। ਇਸ ਕੱਪੜੇ ਨੂੰ ਇਸ ਤਰ੍ਹਾਂ ਦੋਨੇ ਸਾਈਡਾਂ ਤੋਂ ਫੋਲਡ ਕਰਕੇ।
ਹੁਣ ਆਪਾਂ ਦੂਸਰੀ ਸਾਈਡ ਸਿਲਾਈ ਲਗਾਵਾਂਗੇ। ਸਿਲਾਈ ਲਗਾਉਣ ਤੋਂ ਬਾਅਦ ਹੁਣ ਆਪਾਂ ਲੈਸ ਲਗਾਵਾਂਗੇ। ਲੈਸ ਆਪਾਂ ਇਸ ਤਰ੍ਹਾਂ ਲਗਾਵਾਂਗੇ, ਇੱਧਰਲੀ ਸਾਈਡ ਪਹਿਲਾਂ, ਇੱਥੋਂ ਹੀ ਆਪਾਂ ਇਹਨੂੰ ਇੱਧਰ ਵੀ ਲਗਾਵਾਂਗੇ ਬਾਂਹ ਦੀ ਮੂਹਰਲੀ ਸਾਈਡ ਤੇ। ਹੁਣ ਆਪਾਂ ਇੱਧਰਲੀ ਸਾਈਡ ਲਗਾਵਾਂਗੇ ਲੈਸ, ਇੱਥੋਂ ਹੀ ਇਸ ਤਰ੍ਹਾਂ। ਇਹ ਇਸ ਤਰ੍ਹਾਂ ਆਪਣੀ ਕੱਟ ਵਾਲੀ ਬਾਜੂ ਬਣ ਜਾਂਦੀ ਹੈ। ਹੁਣ ਆਪਾਂ ਇਹਦੀ ਫਿਟਿੰਗ ਵਾਲੀ ਸਿਲਾਈ ਲਗਾਵਾਂਗੇ।
ਇਹਨੂੰ ਆਪਾਂ ਇਸ ਤਰ੍ਹਾਂ ਇਹ ਆਪਣਾ ਬਾਜੂ ਡਿਜ਼ਾਈਨ ਬਣ ਕੇ ਤਿਆਰ ਹੈ। ਵੀਡੀਓ ਵਧੀਆ ਲੱਗੇ ਤਾਂ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।